ਵਾਰਡ ਨੰਬਰ ਅਠਾਰਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨਿਸ਼ਾਨ ਸਿੰਘ ਗਿਆਨ ਸਿੰਘ ਢਾਬੇ ਵਾਲਿਆਂ ਦੀ ਬੱਲੇ ਬੱਲੇ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਵਾਰਡ ਵਾਸੀਆਂ ਦਾ ਸਾਰਿਆਂ ਨੇ ਏਕਾ ਕਰ ਲਿਆ ਹੈ। ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਤੇ ਆਮ ਆਦਮੀ ਪਾਰਟੀ ਵੀ, ਇਹ ਖਰੇ ਨਹੀਂ ਉਤਰੇ। ਹੁਣ ਇਸ ਵਾਰ ਬੀਜੇਪੀ ਪਾਰਟੀ ਕਮਲ ਦਾ ਫੁੱਲ ਹੀ ਜਿੱਤੇਗਾ, ਹੋਰ ਕੋਈ ਨਹੀਂ। ਤਰਨਤਾਰਨ ਦੀਆਂ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਕਮਲ ਦੇ ਫੁੱਲ ਦੀ ਬੱਲੇ ਬੱਲੇ ਹੁੰਦੀ ਵੀ ਦਿਖਾਈ ਦੇ ਰਹੀ ਹੈ।
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਤੋਂ ਪਹਿਲਾਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਾਰਡ ਨੰਬਰ ਅਠਾਰਾਂ ਤੋਂ ਸਾਡੇ ਬਹੁਤ ਹੀ ਇਮਾਨਦਾਰ ਸਮਾਜ ਸੇਵੀ, ਹਰੇਕ ਇਨਸਾਨ ਦੇ ਦੁੱਖ ਸੁੱਖ ਦੇ ਭਾਈਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਨਿਸ਼ਾਨ ਸਿੰਘ ਜੀ ਨੂੰ ਇਸ ਵਾਰਡ ਦੇ ਵਿੱਚ ਉਮੀਦਵਾਰ ਬਣਾ ਕੇ ਭੇਜਿਆ। ਅੱਜ ਉਚੇਚੇ ਤੌਰ ਤੇ ਸਮੁੱਚੇ ਸਾਥੀਆਂ ਦੇ ਨਾਲ ਅਸੀਂ ਇਸ ਵਾਰਡ ਦੇ ਵਿੱਚ ਪਹੁੰਚੇ ਹਾਂ ਤੇ ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਸਮੁੱਚੇ ਸਾਥੀਆਂ ਦਾ, ਡਾਕਟਰ ਸਾਹਿਬ ਦਾ, ਮਾਸਟਰ ਜੀ ਦਾ, ਜਿਨ੍ਹਾਂ ਨੇ ਅੱਜ ਜੈਕਾਰਿਆਂ ਦੀ ਗੂੰਜ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਸਰਦਾਰ ਨਿਸ਼ਾਨ ਸਿੰਘ ਜੀ ਇਸ ਵਾਰਡ ਦੇ ਉੱਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਭੇਜਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਪਿਛਲੇ ਲੰਬੇ ਸਮੇਂ ਦੀਆਂ ਬੜੀਆਂ ਮੁਸ਼ਕਲਾਂ ਨੇ ਤਰਨਤਾਰਨ ਸ਼ਹਿਰ ਦੀਆਂ। ਮੈਂ ਕੋਈ ਲੀਡਰਾਂ ਵਾਂਗੂ ਝੂਠ ਬੋਲਣ ਜਾਂ ਲਾਰਾ ਲਾਉਣ ਨਹੀਂ ਆਇਆ ਜਿਹੜੀਆਂ ਜੋ ਪਾਰਟੀਆਂ ਕਰਦੀਆਂ। ਮੈਂ ਤੇ ਇਹੀ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਨਗਰ ਨਿਵਾਸੀਆਂ ਨੂੰ ਕਿ ਦੋ ਮਾਰਚ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਕਮਲ ਦੇ ਫੁੱਲ ਦੇ ਉੱਤੇ ਪਾ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿਓ। ਉਹ ਤੋਂ ਬਾਅਦ ਦਸ ਦੀਆਂ ਜ਼ਿੰਮੇਵਾਰੀਆਂ ਸ਼ੁਰੂ। ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਕਰਵਾਉਣਾ ਪਰਮਾਤਮਾ ਨੇ, ਕੋਸ਼ਿਸ਼ ਆ ਮੇਰੀ ਕਿ ਇਸ ਪਵਿੱਤਰ ਨਗਰੀ ਦੀ ਜਿਹੜਾ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਲੋਕਾਂ ਦੇ ਚਿਹਰੇ ਜਿਹੜੇ ਮੁਰਝਾਏ ਪਏ ਨੇ, ਗੁਰੂ ਕਿਰਪਾ ਕਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਲੰਬੇ ਸਮੇਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕਰਕੇ ਉਹਨਾਂ ਚਿਹਰਿਆਂ ਤੇ ਜਿਹੜੀ ਖੁਸ਼ੀ ਦੁਬਾਰਾ ਭਾਰਤੀ ਜਨਤਾ ਪਾਰਟੀ ਲੈ ਕੇ ਆਊ।
ਇਸ ਵਾਰਡ ਦੀ ਬੜੀ
ਇੱਕ ਹੀ ਬੇਨਤੀ ਹੈ ਜੀ, ਮੇਰੇ ਧਿਆਨ 'ਚ ਦਿੱਤਾ ਜੀ, ਜਦੋਂ ਸੰਬੰਧਿਤ ਸਾਰੇ ਪ੍ਰਮੁੱਖ ਲੋਕ ਇੱਥੇ ਬੈਠੇ ਸੀ, ਉਹਨਾਂ ਸਾਰੀਆਂ ਮੁਸ਼ਕਲਾਂ, ਚਾਹੇ ਡੰਪ ਦੀ ਗੱਲ ਕਰ ਲਓ, ਚਾਹੇ ਨਸ਼ੇ ਦੀ ਗੱਲ ਕਰ ਲਓ, ਇਹਨਾਂ ਹਾਲਾਤਾਂ ਤੋਂ ਸਮੁੱਚੇ ਵਾਰਡ ਵਾਸੀ ਜਿਹੜੇ ਪਰੇਸ਼ਾਨ ਨੇ। ਗੁਰੂ ਕਿਰਪਾ ਕਰੇ ਤੁਹਾਡੀ ਸਾਰਿਆਂ ਦੇ ਪਿਆਰ ਦੇ ਸਦਕਾ ਨਗਰ ਕੌਂਸਲ ਦਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦਾ ਬਣੇ, ਕਿਉਂਕਿ ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੇ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਵਿਸ਼ਵਾਸ ਦਿਵਾਉਣਾ, ਚਾਹੇ ਕੂੜੇ ਦੇ ਡੰਪ ਦੀ ਗੱਲ ਕਰੋ, ਚਾਹੇ ਸੀਵਰੇਜ ਦੀ ਗੱਲ ਕਰੋ, ਚਾਹੇ ਨਸ਼ੇ ਦੀ ਗੱਲ ਕਰੋ, ਗੈਂਗਸਟਰਵਾਦ ਦੀ ਗੱਲ ਕਰੋ, ਜਿਹੜੀਆਂ ਵੀ ਸਮੱਸਿਆਵਾਂ ਨੇ, ਮੇਨ ਤੌਰ ਤੇ ਗੰਦੇ ਪਾਣੀ ਦੀ ਬੜੀ ਸਮੱਸਿਆ, ਇਹਨਾਂ ਸਾਰਿਆਂ ਦੀ ਸਮੱਸਿਆ ਦਾ ਜਿਹੜਾ ਹੱਲ ਆ, ਮੈਂ ਕੇਂਦਰ ਦੇ ਅੱਗੇ ਜਦੋਂ ਸਾਡਾ ਇੱਥੇ ਪ੍ਰਧਾਨ ਬਣਾਉਂਦੇ ਨੇ, ਕਾਉਂਸਲਰ ਜਿੱਤੇ ਨੇ। ਮੈਂ ਕੇਂਦਰ ਦੇ ਅੱਗੇ ਸਮੁੱਚੇ ਲੋਕਾਂ ਦੀ ਅਪੀਲ ਨੂੰ ਲੈ ਕੇ ਜਾਵਾਂਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਸਾਡੇ ਪ੍ਰਧਾਨ ਨੇ, ਜਿੱਥੇ ਵੀ ਸਾਡੀਆਂ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਲਈ ਸਮੁੱਚੀ ਭਾਰਤੀ ਜਨਤਾ ਪਾਰਟੀ ਵਚਨਬੱਧ ਰਹਿੰਦੀ।
ਪ੍ਰਧਾਨ ਜੀ, ਬੌਖਲਾਹਟ ਹੋ ਗਈ ਹੈ।
ਤੁਹਾਡੇ ਸਾਹਮਣੇ ਆ ਜੀ, ਜਿਹਦੀਆਂ ਬਾਹਾਂ 'ਤੇ ਜ਼ੋਰ ਜਾਂ ਜਿਹਨੂੰ ਲੋਕਾਂ ਤੇ ਵਿਸ਼ਵਾਸ ਹੁੰਦਾ ਨਾ, ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ। ਇਹਨਾਂ ਲੋਕਾਂ ਨੇ ਨਾਮਜ਼ਦਗੀਆਂ ਤੋਂ ਲੈ ਕੇ ਪੜਤਾਲ ਤੱਕ, ਪੜਤਾਲ ਤੋਂ ਬਾਅਦਾਂ ਤੁਹਾਡੇ ਵੀ ਧਿਆਨ ਚ ਆਇਆ ਕਿ ਭਾਰਤੀ ਜਨਤਾ ਪਾਰਟੀ ਨੇ ਹਰੇਕ ਮੁਕਾਬਲੇ ਦਾ ਇਹਨਾਂ ਦਾ ਸਾਹਮਣਾ ਕੀਤਾ। ਭਾਰਤੀ ਜਨਤਾ ਪਾਰਟੀ ਦੇ ਜਾਂਬਾਜ਼ ਸਿਪਾਹੀਆਂ ਦੇ ਅੱਗੇ ਇਹ ਕਿਤੇ ਵੀ ਰੁਕ ਨਹੀਂ ਸਕੇ। ਪੋਸਟਰ ਪਾੜ ਰਹੇ ਆ, ਜਿੰਨੀ ਮਰਜ਼ੀ ਘਟੀਆ ਤੋਂ ਘਟੀਆ ਰਾਜਨੀਤੀ ਕਰ ਲੈਣ, ਪਰ ਇਹ ਝਾੜੂ ਦਾ ਤੀਲਾ ਤੀਲਾ ਹੋਣ ਤੋਂ ਹੁਣ ਕੋਈ ਨਹੀਂ ਰੋਕ ਸਕਦਾ, ਕਿਉਂਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਤਰਨਤਾਰਨ ਸ਼ਹਿਰ ਦੇ ਵਿੱਚ, ਇਸ ਪਵਿੱਤਰ ਸ਼ਹਿਰ ਦੇ ਵਿੱਚ ਕਮਲ ਦਾ ਫੁੱਲ ਜਿਹੜਾ ਦੋ ਮਾਰਚ ਨੂੰ ਖਿਲਾਉਣ ਲਈ ਤਿਆਰ ਬੈਠੇ ਨੇ। ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਕਿਸੇ ਵੀ ਪੱਖ ਦੇ ਨਾਲ ਹੁਣ ਸੱਤਾਧਾਰ ਪਾਰਟੀ ਦੀਆਂ ਨਹੀਂ ਕਾਮਯਾਬ ਹੋਣਗੀਆਂ।
ਕੀ ਕਹਿਣਾ ਚਾਹੁੰਦੇ ਜੇ? ਕੀ ਇਹਨਾਂ ਦੇ ਨਾਲ ਵਾਅਦੇ ਕੀਤੇ ਤੁਸੀਂ, ਕਿਹੜੇ ਮੁੱਦੇ ਆ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਨੂੰ ਸ਼ਹਿਰ ਦੇ ਇਸ ਮਹੱਲੇ ਲਈ ਵਾਰਡ ਨੰਬਰ ਅਠਾਰਾਂ ਦੇ ਜਿੰਨੇ ਇਹ ਮੁੱਦੇ ਪ੍ਰਧਾਨ ਜੀ ਨੇ ਸਾਡੇ ਨੂੰ ਦੱਸ ਦਿੱਤੇ ਆ, ਇਹੀ ਮੁੱਦੇ ਆ। ਤੇ ਪ੍ਰਮਾਤਮਾ ਕਰੇ ਸੇਵਾ ਦਾ ਮੌਕਾ ਦੇਵੇ, ਇਹ ਪ੍ਰਧਾਨ ਜੀ ਵੀ ਜੋ ਆਪਣਾ ਵਾਅਦਾ ਕਰ ਚੁੱਕੇ ਆ, ਇਸੇ ਤਰ੍ਹਾਂ ਭੁਗਤਾਂਗੇ ਜੀ, ਕਿਉਂਕਿ
ਕਿੱਦਾਂ ਕਿੱਦਾਂ ਦਾ ਉਤਸ਼ਾਹ ਲੋਕਾਂ ਜਿੱਦਾਂ ਦਾ ਅੱਜ ਹੁੰਗਾਰਾ ਮਿਲਿਆ ਤੇ ਇਕੱਠ ਹੀ ਬੜਾ ਵੱਡਾ ਹੋਇਆ।
ਦੇਖੋ ਜੀ, ਤੁਸੀਂ ਦੇ- ਤੁਸੀਂ ਦੇਖ ਹੀ ਰਹੇ ਜੀ, ਦੇਖੋ ਦੇਖ ਹੀ ਰਹੇ ਤੁਸੀਂ। ਜੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ, ਮੈਨੂੰ ਇੱਕ ਨਾਜੀ ਮੈਂ ਆਪਣੇ ਸਮਝਦਾ ਵਾਂ, ਇਸ ਮਹੱਲੇ ਦੇ ਮੋਹਤਬਰ ਤਿੰਨ ਜਿੰਨੇ ਬੰਦੇ ਨੂੰ ਸੇਵਾ ਦਾ ਮੌਕਾ ਦਿੱਤਾ। ਇੱਕ ਤੁਸੀਂ ਦੇਖਣ ਆਪ ਹੀ ਨੋਟ ਕਰ ਲਓ ਵੀ ਜਿੰਨੇ ਵੀ ਪਾਰਟੀ ਦੇ ਬੰਦੇ ਸ਼ਹਿਰ ਦੇ ਆਪਣੀ ਗਲੀ ਦੇ ਮਹੱਲੇ ਆ, ਦੇਖੋ ਕਿੱਦਾਂ ਸਪੀਚ ਕਰ ਰਹੇ ਆ। ਤੇ ਕੁਛ ਉਹਨਾਂ ਨੇ ਮੈਨੂੰ ਦੇਖਿਆ, ਚਿਹਰਾ ਦੇਖਿਆ, ਇੱਕ ਧਾਰਮਿਕ ਬੰਦਾ ਵੀ ਦੇਖਿਆ, ਜ਼ਿੰਮੇਵਾਰੀ ਜ਼ਿੰਮੇਵਾਰੀ ਮਿਲੀ ਆ, ਪੂਰੀ ਤਹਿ ਦਿਲੋਂ ਨਿਭਾਵਾਂਗਾ ਜੀ।
ਜਿੱਤ ਪੱਕੀ ਆ?
ਹਾਂਜੀ, ਇਹ ਤੇ ਵਾਹਿਗੁਰੂ ਜਾਣਦਾ ਤੇ ਬਾਕੀ
ਜਿੱਤ ਪੱਕੀ ਆ।
ਐਲਾਨ ਹੋਣਾ ਬਾਕੀ ਹੈ, ਜਿੱਤ ਪੱਕੀ ਹੈ।
ਪਰਿਵਾਰ।